ਤਾੜੀ ਮਾਰ ਦਿਓ ਸਾਰੇ ਜਾਣੇ ਮੇਰੇ ਮਿੱਤਰੋ। ਲਓ ਕਹਿੰਦੇ ਮੇਲਾ ਸ਼ੁਰੂ ਹੋ ਗਿਆ, ਇਹ ਵੱਡੀ ਮਿਹਨਤ ਆ। ਅੱਜ ਕਹਿੰਦੇ ਵੱਡੀਆਂ ਜ਼ਿੰਮੇਵਾਰੀਆਂ ਨੇ। ਸੈਂਟਰ ਲੈ ਲਓ ਭਾਜੀ, ਸੈਂਟਰ ਲੈ ਲਓ। ਸੈਂਟਰ ਲੈ ਕੇ, ਕਿਉਂਕਿ ਸੈਂਟਰ ਤੋਂ ਬਿਨਾਂ ਚੱਲ ਬਿਲਕੁਲ ਖਤਮ ਹੋਣੀ ਚਾਹੀਦੀ ਆ। ਇੱਟਾਂ ਦਾ ਟਰੈਕ ਤੇ ਨਾਲ ਕਹਿੰਦੇ ਇਕਾਗਰਤਾ ਬਣਾਈ ਰੱਖੋ। ਦੋਨੇ ਡਰਾਈਵਰਾਂ ਨੂੰ ਮੇਰੀ ਬੇਨਤੀ ਆ, ਝੰਡੀ ਦੇ ਉੱਤੇ ਇਕਾਗਰਤਾ। 1 ਮਿੰਟ ਦੇ ਲਈ ਕੀ, 1 ਸੈਕਿੰਡ ਦੇ ਲਈ ਜੇ ਤੁਹਾਡੀ ਨਜ਼ਰ ਹਟ ਜਾਂਦੀ ਆ ਤਾਂ ਉਹ ਸਾਹਮਣੇ ਵੇਖੀਏ ਮੇਰੇ ਮਿੱਤਰੋ। ਪਹਿਲਾਂ ਵੀ ਮੈਂ ਵੇਖਿਆ ਇਹ ਬੱਲੇ ਬੱਲੇ ਬੱਲੇ, ਇਹੀ ਤਜਰਬੇ ਦੀ ਗੱਲ ਆ। ਇੱਥੋਂ ਕਹਿੰਦੇ ਪਾਣੀ ਦਾ ਵਹਾਅ ਤੇਜ਼ ਆ, ਜੇ ਪੈਰ ਉਖੜ ਗਏ ਕੰਮ ਔਖਾ ਹੋ ਜੂ, ਜੇ ਪੈਰ ਉਖੜ ਗਏ ਕੰਮ ਔਖਾ ਹੋ ਜੂ। ਟਰੈਕਟਰ ਦੇ ਵਿੱਚ ਕੋਈ ਕਮੀ ਨਹੀਂ, ਟਰੈਕਟਰ ਨੇ ਕੰਮ ਪੂਰਾ ਕਾਰਾ ਕੀਤਾ। ਲੱਕੀ, ਬਸ ਤਜਰਬੇ ਦੀਆਂ ਗੱਲਾਂ ਹੁੰਦੀਆਂ ਨੇ ਇੱਥੇ। ਟਰੈਕਟਰ ਕਹਿੰਦਾ ਮੇਰੇ ਵਿੱਚ।
भाई जिस भाई ने लेना वहाँ माड़ी के गुग्गा माड़ी वाला।
ਧੰਨਵਾਦ ਕਰਦੇ ਹਾਂ। ਤੇ ਪੱਪਾ ਪੰਜ ਪਾਣੀ ਤੇ ਦੂਜੇ ਪਾਸੇ ਆਪਾਂ ਦੇਖੀਏ ਵੀ ਲਾਲ ਤੇ ਨੀਲੇ ਦਾ ਮੁਕਾਬਲਾ ਚੱਲ ਰਿਹਾ ਤੇ ਲਾਲ ਅਤੇ ਨੀਲੇ ਨੇ ਸੀ ਅੜੀਆਂ ਉਖਾੜੀਆਂ। ਮੋਟਰ ਤੇ ਬਹਿ ਕੇ ਕਿਹਨੇ ਲਿਆ ਪੁੱਠਾ ਪੰਗਾ। ਆ ਦੋ ਟਰੈਕਟਰਾਂ ਦੇ ਵਿੱਚ ਛੇੜੇ ਦੰਗਾ। ਲਾਲ ਅਤੇ ਨੀਲੇ ਨੇ ਸੀ ਅੜੀਆਂ ਉਖਾੜੀਆਂ। ਬਾਹਰ ਖੜੇ ਲੋਕ ਕਹਿੰਦੇ ਮਾਰਦੇ ਸੀ ਤਾੜੀਆਂ। ਬਾਹਰ ਖੜੇ ਲੋਕੀ ਕਹਿੰਦੇ ਮਾਰਦੇ ਸੀ ਤਾੜੀਆਂ। ਆਪਾਂ ਦੂਜੇ ਪਾਸੇ ਦੇਖੀਏ, ਕਹਿੰਦੇ
ਉੱਤੇ ਕਰੀਂ ਛਤਰੀ, ਉੱਪਰ ਕਰ ਲੈ ਛਤਰੀ।
भाई किसी बच्चे की कोशिश करी।
ਲੰਬਾ ਕੰਮ ਹੁੰਦਾ ਸੀਗਾ, ਝੰਡੀ ਵੀ ਆਪ ਹੀ ਸਿੱਟਣੀ ਪੈਂਦੀ ਸੀ, ਰੌਲੇ ਰੱਪਿਆਂ ਦਾ ਕੰਮ ਵੀ ਸਾਂਭਣਾ ਪੈਂਦਾ ਸੀ, ਮੈਚ ਵੀ ਸਾਂਭਣਾ ਪੈਂਦਾ ਸੀ। ਆ ਗਿਆ ਕੰਮ, ਬੱਲੇ, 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 ਬੱਲੇ।
ਮੈਚ ਪੂਰੇ ਦੀ ਵੀਡੀਓ ਦੇਖ ਚੁੱਕੇ ਹੋ, ਇਹ ਟੈਸਟ ਮੈਚ ਆ।
ਆਈਪੀਐਲ ਦੇ ਖੇਡ ਸਟੇਡੀਅਮ ਬਣਿਆ ਕ੍ਰਿਕਟ ਦਾ, ਉਸ ਪਿੰਡ ਤੋਂ ਪੁੱਜਿਆ ਹੋਇਆ। ਤੁਸੀਂ ਅਕਸਰ ਵੇਖਿਆ ਬਲੈਕ ਬਾਬੇ ਨੇ ਮੂੰਹ ਚੱਕਿਆ। ਦੂਜੇ ਪਾਸੇ ਹਲਵਾਰਾ ਫੀਲਡ ਕਲੱਬ ਵਾਲਿਆਂ ਦਾ ਟਰੈਕਟਰ ਦੇਖੀਏ ਮੇਰੇ ਮਿੱਤਰੋ, ਹਲਵਾਰਾ ਫੀਲਡ ਕਲੱਬ ਵਾਲਿਆਂ ਦਾ ਟਰੈਕਟਰ 5310। ਪਰ ਦੂਜੇ ਪਾਸੇ ਆ ਬਲੈਕ ਬਾਬਾ ਬੱਬਰ, ਇਹਨੂੰ ਗੇਜਾ ਵੀ ਕਹਿੰਦੇ ਨੇ, ਉਹ ਲਿਖਿਆ ਹੋਇਆ ਬੱਬਰ ਗੇਜਾ। ਉਹ ਮੁੰਡੇ ਦਾ ਨਾਮ ਗੇਜਾ ਜਿਹੜਾ ਚਲਾ ਰਿਹਾ ਹੁਣ।
ਉਹਦਾ ਕਰਨਾ ਹੀ ਪੈਣਾ ਯਾਰ, 5G ਕਿੱਥੇ ਚੱਲਦਾ, ਮੇਰੇ ਵਾਲੇ ਤੇ ਚੱਲਿਆ ਨਹੀਂ।
ਹੈ ਵੀ ਸਪੀਡ ਤਾਂ ਬਹੁਤ ਆ ਜੀ।
ਕਰ ਲਾ, ਕੁਛ ਨਹੀਂ ਹੁੰਦਾ, ਆਪਾਂ ਨੂੰ ਕਿਹੜਾ
ਇੰਜਣ में ਗੱਡੀ का ਧਰਕਾ ये ਗੱਡਾ ਇੰਜਣ ਹੈ, ਇਹ ਗੱਡਾ ਇੰਜਣ ਆ।
ਦੱਸ ਤੈਨੂੰ ਕਿਹੜਾ ਨੁਕਰਾ ਪਸੰਦ ਬੱਲਿਆ? ਆ ਗੁੱਡੀ ਟੋਚਨਾਂ ਦੀ ਅੰਬਰਾਂ 'ਚ ਚੜ੍ਹ ਗਈ। ਦੱਸ ਤੈਨੂੰ ਕਿਹੜਾ ਨੁਕਰਾ ਪਸੰਦ ਬੱਲਿਆ? ਦੂਜੇ ਪਾਸੇ ਬਲੈਕ ਅੜਦਾ ਜਾ ਰਿਹਾ।